ਦੇ ਸਾਹਮਣੇ ਖੜੇ ਆ ਇਹਨਾਂ ਨੂੰ ਖਵਾਉਣਾ ਨਹੀਂ ਖਾਓ ਜੀ ਸਾਹਮਣੇ ਖਾਓ ਨਾ ਮੇਰੇ ਸਾਹਮਣੇ ਖਾਓ ਜਾਂ ਆਪਣੇ ਤੇ ਬੱਚੇ ਨੂੰ ਲਿਆ ਕੇ ਖਵਾਓ ਗੁਲਾਬ ਗੁਲਾਬ ਜਮਨ ਹਾਂਜੀ ਹੋ ਗਏ 5-6 ਮਹੀਨੇ ਹੋ ਗਏ ਕੰਮ ਹੁਣ ਸਟਾਰਟ ਕੀਤਾ ਹੋਆ ਅੱਗੇ ਤੋਂ ਆਪਾਂ ਮਗਰੋਂ ਲੈਂਦੇ ਸੀ ਆਪਾਂ ਖਾ ਲੈਣੇ ਜੀ ਆਪਾਂ ਖਾਣੇ ਆ ਹਾਂਜੀ ਸਫਾਈ ਤੇ ਪ੍ਰੋਪਰ ਚਾਹੀਦੀ ਹੈ ਜੀ ਤੇ ਲੱਗਦਾ ਕਿ ਪਾਈ ਹੈਗੀ ਇੱਥੇ ਜੀ ਰੋਟੀ ਦਾ ਟਾਈਮ ਆ ਰੋਟੀ ਖਾ ਕੇ ਅਗਲੇ ਨਾਲ ਸਫਾਈ ਕਰਕੇ ਫੇਰ ਹੀ ਆ ਜੀ ਸਫਾਈ ਤੇ ਬਰਤ ਭੰਦਰ ਪੰਡੇ ਹੈਗੇ ਆ ਤੇ ਤੁਹਾਨੂੰ ਵਾਧਾ ਵੀ ਲੱਗ ਗਿਆ ਬਾਥਰੂਮ ਨਾਲ ਕੀ ਰੋਟੀ ਬਣਾ ਰਹੇ ਹੋ ਨਾਲ ਹੀ ਰਦਾ ਭੇਜ ਲਾ ਦੇ ਰੋਟੀ ਭਾਜੀ ਇਧਰ ਬਣਾਉਂਦੇ ਪਏ ਬਾਥਰੂਮ ਸਾਈਡ ਤੇ ਹੈਗਾ ਜੀ ਵੇਸ਼ਲ ਭਾਜੀ ਸੂਰ ਵਾਲੇ ਲੈਂਦੇ ਉਹ ਸ਼ਾਮ ਨੂੰ ਆਣ ਕੇ ਲੈ ਜਾਣਗੇ ਕਦੇ ਕਿਨੇ ਆ ਕੇ ਟੈਕਨੀਕ ਕੀਤਾ ਕਿ ਫਟਾਖੀ ਨਹੀਂ ਦਿਖਾਈ ਨਹੀਂ ਤੁਹਾਨੂੰ ਆਂਦੇ ਜੀ ਨਹੀਂ ਜੀ ਨਹੀਂ ਕਾਰਵਾਈ ਕਰਦੇ ਕੀ ਕਰਣੀ ਦੀ ਹਾਂਜੀ ਕੀ ਕਰ ਹੋਏਗਾ ਉਹ ਨਾਲੇ ਸਾਨੂੰ ਟਾਈਮ ਦਿੱਤਾ ਸੀ ਅਸੀਂ ਬਣਾਵਾਂਗੇ ਇਹਨੂੰ ਚੰਗੀ ਤਰ੍ਹਾਂ ਤਿਆਰ ਕਰਕੇ ਥੋੜਾ ਜਿਹਾ ਟਾਈਮ ਲਿਆ ਆਪਾਂ ਲਾਗੋ ਤਾਂ ਪ੍ਰੋਪਰ ਕਰਾਂਗੇ ਕੰਮ ਉਹਨਾਂ ਦੇ ਤੇ 500 ਮਹੀਨੇ ਤੱਕ ਸਾਨੂੰ ਪਾਜੀ ਜਮ ਹੁੰਦਾ ਆਪਾਂ ਹੋਣ ਕੰਮ ਸ਼ੁਰੂ ਕੀਤਾ ਸਾਡਾ ਕੋਈ ਪੁਰਾਣਾ ਕੰਮ ਨਹੀਂ ਹੈਗਾ ਸਾਡਾ ਪਹਿਲਾਂ ਪੇਟੇ ਦਾ ਸੀ ਸਾਡਾ ਬੰਦ ਹੋ ਗਿਆ ਕੰਮ ਉਹ ਤੋਂ ਕੁਝ ਵੀ ਨਹੀਂ ਕੰਮ ਬੰਦ ਸੀ ਸਾਡਾ ਇੱਥੇ ਇਹ ਨਕਲੀ ਮਠਿਆਈ ਬੰਦੀ ਆ ਆਪਣੀ ਮਨ ਮਰਜ਼ੀ ਦੇ ਨਾਲ ਮਠਿਆਈ ਬਰਕੇ ਸਾਰੇ ਇੱਥੇ 2-5-7 ਡਿਸਟ੍ਰਿਕਟਾਂ ਦੇ ਵਿੱਚ ਸਟੇਟਾਂ ਦੇ ਵਿੱਚ ਇਹ ਸਪਲਾਈ ਕਰਦੇ ਆ ਮੈਂ ਡਾਕਟਰ ਪੰਨੂ ਨੂੰ ਬਾਰ ਬਾਰ ਬੇਨਤੀ ਕੀਤੀ ਵੀ ਇਹਨਾਂ ਦੇ ਕੋਈ ਸੁਧਾਰ ਲਿਆਂਦਾ ਜਾਏ ਪਰ ਡਾਕਟਰ ਪੰਨੂ ਨੇ ਪਤਾ ਨਹੀਂ ਕੀ ਇਹਨਾਂ ਕੋ ਲਿਆਦਾ ਜਾਂ ਕੀ ਗੱਲ ਆ ਇਹ ਤਾਂ ਪੰਨੂ ਜਾਣਦਾ ਮੇਰੀ ਇਹ ਮੰਗ ਹੈ ਪ੍ਰਸ਼ਾਸਨ ਕੋਲੋਂ ਸਭ ਤੋਂ ਪਹਿਲਾਂ ਡਾਕਟਰ ਪੰਨੂ ਦੀ ਇਨਕੁਆਰੀ ਖੋਲੀ ਜਾਏ ਇਹਦੀ ਪ੍ਰਾਪਰਟੀ ਦੀ ਇਹਦੀ ਜੋ ਇਹਨੇ ਜਾਇਦਾਦ ਬਣਾਈ ਆ ਇਹ ਕੰਮਾਂ ਤੋਂ ਪੁੱਠਿਆਂ ਤੋਂ ਇਹਦੀ ਪ੍ਰਾਪਰਟੀ ਦੀ ਜਾਇਦਾਦ ਕਰਕੇ ਪੜਤਾਲ ਕਰਕੇ ਤੇ ਇਹਨੂੰ ਕਰਨ ਨੂੰ ਤੋਰਿਆ ਜਾਏ ਵੀ ਇਹ ਗਲਤ ਮਠਿਆਈ ਤਿਆਰ ਕਰਦੇ ਆ ਗਲਤ ਨਹੀਂ ਗਲਤ ਸਾਰਾ ਸਿਸਟਮ ਹੈ ਇਹਨਾਂ ਦਾ ਇੱਥੇ ਹੋਰ ਵੀ ਹੈ ਗਿਆ ਇੱਕ ਨਾਲ ਆ ਆ ਇਧਰ ਨਾਲ ਹੈ ਉਹ ਵੀ ਇਹਨਾਂ ਦੀ ਹੈ ਅਸੀਂ ਜਿਹੜਾ ਹੈਗਾ ਆ ਮਾਨਜੋਗ ਕਮਿਸ਼ਨਰ ਆਫ ਫੂਡ ਤੇ ਮਾਨਜੋਗ ਡਿਪੀ ਕਮਿਸ਼ਨਰ ਗੁਰਦਾਸਪੁਰ ਜੀ ਦੇ ਹਦਾਇਤ ਅਨੁਸਾਰ ਸਮੇਂ-ਸਮੇਂ ਤੇ ਜਿਹੜਾ ਆ ਖਾਨਪੀਂ ਦੀਆਂ ਵਸਤੂਆਂ ਦੀ ਜਿਹੜੀ ਆ ਸਾਡੇ ਫੂਡ ਸੇਫਟੀ ਟੀਮ ਵੱਲੋਂ ਚੈਕਿੰਗ ਕੀਤੀ ਜਾਂਦੀ ਆ ਇਸੇ ਦੌਰਾਨ ਅੱਜ ਜਿਹੜਾ ਆ ਤੁਹਾਡੇ ਵੱਲੋਂ ਜਿਹੜਾ ਦੱਸਿਆ ਗਿਆ ਉਹਦੇ ਸਬੰਧ ਦੇ ਵਿੱਚ ਇੱਥੇ ਪੈਂਦੀ ਆ ਮੇਰਚੰਦ ਰੋਡ ਹੈਗੀ ਆ ਉੱਥੇ ਆ ਕੇ ਜਿਹੜਾ ਅਸੀਂ ਚੈੱਕ ਕੀਤਾ ਇਹਨਾਂ ਦੇ ਕਹਿਣ ਦੇ ਮੁਤਾਬਿਕ ਜਿਹੜਿਆ ਆ ਇਹਨਾਂ ਨੇ ਇੱਥੇ ਕੰਮ ਜਿਹੜਾ ਆ ਕਰ ਰਹੇ ਹੈਗੇ ਆ ਪਰ ਗੱਲ ਇਦਾਂ ਹੈ ਵੀ ਜੇਬ ਖਾਣ ਪੀਣ ਦੀ ਕੋਈ ਵੀ ਚੀਜ਼ ਕੋਈ ਵੀ ਬੰਦਾ ਬਣਾ ਰਿਆ ਆ ਉੱਥੇ ਉਹਨਾਂ ਨੂੰ ਸਾਫ ਸਫਾਈ ਰੱਖਣ ਦੀ ਜਿਹੜੀ ਆ ਪੂਰੀ ਜਿਹੜੀ ਆ ਆਡੇ ਵੱਲੋਂ ਜਿਹੜੀ ਆ ਉਹਨਾਂ ਨੂੰ ਜਿਹੜੀ ਹਦਾਇਤ ਦਿੱਤੀ ਜਾਂਦੀ ਹੈ ਬਟ ਉਹਦੇ باوجود ਵੀ ਜੇਕਰ ਇਹ ਜਿੱਦਾਂ ਇੱਥੇ ਸਾਫ ਸਫਾਈ ਇਹਨਾਂ ਨੇ ਚੀਜ਼ਾਂ ਟਾਕੇ ਨਹੀਂ ਰੱਖੀਆਂ ਜਾਂ ਮਠਾਈਆਂ ਵੀ ਇਹਨਾਂ ਕੋਲੇ ਜਿਹੜੀਆਂ ਨੰਗੀਆਂ ਪਈਆਂ ਉਹਦੇ ਮੁਤਾਬਿਕ ਜਿਹੜਾ ਆ ਜੋ ਵੀ ਫੂਡ ਸੇਫਟੀ ਸਟੈਂਡਰਡ ਐਕਟ ਦੇਣਿਆ ਉਹ ਬਣਦੀ ਐ ਅਸੀਂ ਕਾਰਵਾਈ ਜਿਹੜੀ ਆ ਉਹ ਕਰਾਂਗੇ ਡੀ ਐਚਓ ਨਾਲ ਗੱਲ ਕਰਦੇ ਆ ਅਸੀਂ ਇਹਨੂੰ ਚੈੱਕ ਕਰਾਉਨੇ ਆ ਜਿਉਤੀ ਜੋ ਤੇ ਪਾਈ ਜਿੰਦੇ ਉਹਨਾਂ ਦੇ ਖਿਲਾਫ ਜੜੀ ਗਈ ਉਸ ਫੂਡ ਸੇਫਟੀ ਐਕਟ ਕਰਨ ਜਿਹੜੀ ਕਾਰਵਾਈ ਬੰਦ ਹੋਈ ਕਰਾਉਣੇ ਆ ਫੂਡ ਸੇਫਟੀ ਜਿਹੜੀ ਨਹੀਂ ਮੈਂ ਮੈਂ ਤੁਸੀਂ ਮੇਰੇ ਹੁਣ ਚ ਧਿਆਨ ਚ ਲਿਆਂਦਾ ਮੈਂ ਹੁਣੇ ਗੱਲ ਕਰਦਾ ਉਹਨਾਂ ਨਾਲ ਉਹਨਾਂ ਨੂੰ ਕਹਿੰਨੇ ਇਮੀਡੀਏਟ ਲਾਉਣੇ ਆ ਸੀ ਡਿਊਟੀ ਆਪ ਕੋਸ਼ਿਸ਼ ਕਰਦਾ ਮੈਂ ਆਪ ਜਾਣਾਂ ਨਹੀਂ ਤੇ ਉਹਨਾਂ ਨੂੰ ਭੇਜ ਦਿੰਦਾ ਉਹਨਾਂ ਪਾਈ ਲੋਕਾਂ ਦੀ ਜਿਹੜੀ ਸਿਹਤ ਆ ਉਹਦੇ ਨਾਲ ਕੋਈ ਖਲਵਾੜ ਕਰਨ ਦੀ ਕਿਸੇ ਨੂੰ ਕੋਈ ਇਜਾਜ਼ਤ ਨਹੀਂ ਆ